ਉਹ ਨਾਲ ਉਹੀ ਐਕਸਰੇ ਦੀ ਨਹੀਂ ਰੱਖੀ ਜਾਂਦੀ ਆ ਜਦੋਂ ਉਹਦਾ ਐਕਸਰਾ ਹੋ ਗਿਆ ਜਦੋਂ ਸਾਡੇ ਕੋਲੇ ਰਿਜ਼ਲਟ ਆ ਗਿਆ ਅਕੋਰਡਿੰਗ ਟੂ ਰਿਜ਼ਲਟ ਅਸੀਂ ਮੁਕਦਮੇ ਦੇ ਵਿੱਚ ਜਦੋਂ ਰਾਜੀ ਨਾ ਹੋਏ ਸੀ ਦੋ ਦੋਨੇ ਅਸੀਂ ਇੱਥੇ ਸੀਗੇ ਹਕਮੇ ਦੇ ਵਿੱਚ ਬਾਤਾਂ ਕਰ ਰਹੇ ਸੀਗੇ ਜੀ ਕੋਈ ਛੱਟ ਨਹੀਂ ਸੀ ਮੇਰੀ ਸੱਚ ਹੈ ਜਿਹੜਾ ਉਹਦੇ ਐਕਸਰੇ ਦੀ ਰਿਪੋਰਟ ਆਈ ਆ ਉਹਦੇ ਅਕੋਰਡਿੰਗ ਅਸੀਂ ਵਾਅਦਾ ਘਾਟਾ ਕੀਤਾ ਫਿਰ ਵੀ ਜੇ ਸਾਨੂੰ ਕੋਈ ਬੰਦਾ ਪੇਸ਼ ਕਰਨ ਦੇ ਵਿੱਚ ਕੋਈ ਦਿੱਕਤ ਪਾਊਗਾ ਤਾਂ ਅਸੀਂ ਵੀਡੀਓ ਬਣਾ ਕੇ ਉਹ ਤਾਂ ਸਾਡੀ ਗੱਡੀ ਨੂੰ ਸਾਡੇ ਕੰਮ ਚ ਰਕਾਵਟ ਪਾਊਗਾ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਜੀ ਹੁਣ ਤੁਹਾਡੀ ਮਰਜ਼ੀ ਆ ਤੁਸੀਂ ਸਾਡੇ ਨਾਲ ਬੈਸਣ ਦੀ ਬਜਾਏ ਵੀ ਮੈਡਮ ਐ ਕਰ ਰਹੀ ਆ ਤੁਸੀਂ ਡਾਕਟਰ ਨੂੰ ਪੁੱਛੋ ਵੀ ਤੁਸੀਂ ਛੱਬੀ ਕਿਵੇਂ ਬਣਾਈ ਹੈ ਜੀ 2 ਮਹੀਨੇ ਬਾਅਦ ਰਾਜੀ ਨਵੇਂ ਵਾਲਾ ਕੇਸ 6 6 ਮਹੀਨਿਆਂ ਬਾਅਦ ਇਹਦਾ ਮਤਲਬ 6 6 ਮਹੀਨੇ ਚਾਰ ਰੀ ਦੇਖੋ 1 ਮਿੰਟ ਮਾਮਲਾ ਸਾਹਮਣੇ ਆ 30000 ਪੂਰਨ ਸਿੰਘ ਨੇ ਲਿਆ ਉਹਨਾਂ ਤੋਂ ਕਹਿ ਰਹੇ ਸੀ ਚੇਅਰਪਰਸਨ ਸਾਹਿਬ ਜੀ ਮੇਰੀ ਸੁਣ ਲੋ ਗੱਲ ਜੀ ਯਾਰ ਲੈ ਆਏ ਮੇਰੀ ਯਾਰ ਇਹਨਾਂ ਨੇ ਰੁਪਈਆ ਲਿਆ ਮੇਰੇ ਨਾਲ ਨਾ ਮੁੱਦੇ ਦੀ ਗੱਲ ਕਰੋ ਜੀ ਮੁੱਦੇ ਦੀ ਕਰ ਰਿਹਾ ਜੀ ਮੁੱਦੇ ਦੀ ਗੱਲ ਕਰੋ ਤੁਹਾਡਾ ਮੁੱਦਾ ਮੈਨੂੰ ਤਾਂ ਪਤਾ ਕਿਹੜਾ ਜੀ ਅਸੀਂ ਤਾਂ ਆਪਣੀ ਕੌਲਕ ਦੀ ਗੱਲ ਕਰ ਰਹੇ ਹਾਂ ਸੱਚੀ ਗੱਲ ਕਰ ਰਹੇ ਹਾਂ ਮੁੱਦੇ ਦੀ ਗੱਲ ਕਰੋ ਕਾਹਦੀ ਮੁੱਦੇ ਦੀ ਹੈ ਜੀ ਮੈਂ ਮੁੱਦੇ ਦੀ ਗੱਲ ਕਰੋ ਠੀਕ ਹੈ ਠੀਕ ਹੈ ਜਾਓ ਚਲੋ ਇਸ ਬੰਦੇ ਨੇ ਆਪਦੇ ਹੱਥੀ ਪੈਸੇ ਦਿੱਤੇ ਨੇ ਸਬੂਤ ਜਿਹੜਾ ਹੈਗਾ ਜਾਂ ਤਾਂ Google Payment ਦਾ ਹੁੰਦਾ ਹੈ ਜਾਂ Ome ਹੁੰਦਾ ਪਰ ਜਦੋਂ ਇਹਨੇ ਇਹ ਗੱਲ ਕਹੀ ਵੀ 30000 ਜਿਹੜਾ ਆਪਣੇ ਪੂਰਨ ਸਿੰਘ ਪੂਰਨ ਸਿੰਘ ਐਸਆਈ ਉਹਨੂੰ ਜਦੋਂ ਗੱਲ ਕੀਤੀ ਉਹ ਕੰਬਣ ਲੱਗ ਵੀ ਮੈਡਮ ਕੋਲੇ ਇਹ ਗੱਲ ਕਿਉਂ ਕਰ ਰਹੇ ਨੇ ਮੈਂ ਕਿਹਾ ਜੀ ਪੂਰਨ ਸਿੰਘ 26 ਦਾ ਇੱਕ ਤਾਂ ਪਰਚਾ ਜਿਹੜਾ ਜਾਲੀ ਡਾਕਟਰਾਂ ਕੋਲੋਂ ਕਰਵਾਉਣ ਆ ਕੇ ਜਿਹੜਾ ਪੈਸੇ ਤੁਸੀਂ ਦੇ ਕਵਰ ਕੀਤਾ ਦੋ ਮੰਥ ਦੀ ਪਹਿਲਾ ਦੀ ਲੜਾਈ ਸੀ ਲੜਾਈ ਕੀ ਸੀਗੀ ਛੇ ਭਰਾ ਨੇ ਪੰਜ ਇੱਕ ਪਾਸੇ ਹੈ ਇੱਕ ਜਿਹੜਾ ਹੈਗਾ ਉਹ ਜਿਹੜਾ ਜ਼ਮੀਨ ਨਹੀਂ ਵਿਵਾਦ ਸੀਗਾ ਅਸੀਂ ਉਹਨਾਂ ਨੂੰ ਨੰਬਰਦਾਰਾਂ ਨੇ ਔਰ ਸਰਪੰਚਾਂ ਨੇ ਮੈਂ ਮੌਜੂਦਾ ਸਰਪੰਚ ਨਹੀਂ ਚੇਅਰ ਪਰਸਨ ਵੀ ਹਾਂ ਸਟੇਟ ਸਕਦੇ ਹਾਂ ਠੀਕ ਹੈ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਪਟਵਾਰੀ ਤਹਿਸੀਲਦਾਰ ਨੂੰ ਬੁਲਾ ਕੇ ਤੁਹਾਡੀ ਜਿਹੜੀ ਹੈਗੀ ਜੇ ਤੁਹਾਡੀ ਉਮੇ ਦੀ ਲੜਾਈ ਹੈ ਤੇ ਅਸੀਂ ਜਿਹੜੀ ਹੈਗੀ ਜਿਹੜੀ ਬੰਦੀ ਕਰਵਾਉਣੀ ਹੈ ਮਾਮਲਾ ਵਟਵਾਰੇ ਦਾ ਸੀਗਾ ਹਾਂਜੀ ਵਟਵਾਰੇ ਦੇ ਜਿਹੜੇ ਹੈਗੇ ਮਾਮਲੇ ਦੇ ਵਿੱਚ ਜਿਹੜਾ ਹੈਗਾ 2 ਮੰਤ ਤੋਂ ਬਾਅਦ ਵਿੱਚ ਇਹ 26 ਦਾ ਕੇਸ ਪਈਏ ਦੇ ਕੇ ਹੋਇਆ ਕਿੰਨੇ ਲੋਕਾਂ ਦੇ ਹੋਇਆ ਜੀ 4 ਚਾਰਾ ਬੰਦੇ ਅੱਜ ਕੀ ਅੱਜ ਕੀ ਮਾਮਲਾ ਹੋਇਆ ਸੀਗਾ ਮਾਮਲਾ ਜੀ ਜਦੋਂ ਇਹ ਪਿੰਡ ਜੁੜਿਆ ਉੱਥੇ ਮੇਰੇ ਕੋਲ ਵੀ ਜਿਹੜੇ ਹੈਗੇ ਲੱਗ ਲੱਗ ਪਿੰਡਾਂ ਦੇ ਸਰਪੰਚ ਨੰਬਰਦਾਰ ਘਰ ਗਏ ਮੈਂ ਉਹਨਾਂ ਨੂੰ ਉੱਥੇ ਹੀ ਪਹੁੰਚਾਇਆ ਮੈਂ ਕਹਾਂ ਜੀ ਮੈਂ ਜਾਣੀ ਆ ਜਿਹੜੇ ਸਾਰੇ ਸਿੰਘ ਵਾਲੇ ਦੀ ਬੀਬੀਆਂ ਬੰਦੇ ਇਕੱਠੇ ਹੋਏ ਬੈਠੇ ਨੇ ਮੈਂ ਉਹਨਾਂ ਨਾਲ ਗੱਲ ਕਰਦੀ ਆ ਕੋਈ ਨਹੀਂ ਆਪਾਂ ਜਾਦਾ ਇਹਦੇ ਵਿੱਚ ਨਹੀਂ ਖਲਾਰਾ ਪਾਣਾ ਐਸਐਸ ਨਾਲ ਜਾ ਕੇ ਗੱਲ ਕਰਦੇ ਆ ਵੀ ਦੱਸੋ ਕੀ ਗੱਲ ਐ 2 ਮਹੀਨਾ ਪਹਿਲਾਂ ਦਾ ਕੇਸ ਜਿਹੜਾ ਹੈਗਾ ਵੀ ਉਹ ਸਿਸਟਮ ਕਿਉਂ ਖਰਾਬ ਕਰ ਰਹੇ ਨੇ ਸਾਰੇ ਪਿੰਡਾਂ ਦੇ ਇਸ ਕਰਕੇ ਤੇ ਜਦੋਂ ਮੈਂ ਉੱਥੇ ਗੱਲ ਕੀਤੀ ਐਸਐਸ ਸਾਹਿਬ ਨੇ ਪਹਿਲਾਂ ਇਹ ਗੱਲ ਕਹੀ ਵੀ ਮੈਂ ਮੌਜੂਦ ਆ ਮੈਂ ਅਸੀਂ ਆ ਗਏ ਜਦੋਂ ਉੱਥੇ ਆਏ ਮੌਜੂਦ ਨਹੀਂ ਸੀ ਜਦੋਂ ਮੈਂ ਉੱਥੇ ਥਾਣੇ ਗੱਲ ਕੀਤੀ ਤੇ ਮੈਨੂੰ ਉਹਨਾਂ ਨੇ ਪੁੱਠਾ ਸਿੱਧਾ ਬੋਲਿਆ ਠੀਕ ਹੈ ਜੀ ਬੋਲਣ ਤੋਂ ਬਾਅਦ ਵਿੱਚ ਵੀ ਮੈਂ ਉਹਨਾਂ ਨੂੰ ਕਿਹਾ ਵੀ ਐਸਐਸ ਸਾਹਿਬ ਤੁਸੀਂ ਗੱਲ ਸੁਣ ਲਓ ਤੁਸੀਂ ਥਾਣੇ ਦੇ ਮੁਖੀ ਹੋ ਤੁਸੀਂ ਗੱਲ ਲੋਕਾਂ ਨਾਲ ਆਪਾਂ ਸਾਰੇ ਆ। ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਜਦੋਂ ਉਥੋਂ ਗੱਡੀ ਉਹਨਾਂ ਨੇ ਪਜਾਈ ਇਹ ਸਾਰੇ ਬੰਦੇ ਮੋਟਰਸਾਈਕਲ ਚੱਕ ਕੇ ਸਾਡੀ ਗੱਡੀ ਨੂੰ ਪਹਿਲਾਂ ਹੀ ਇੱਥੇ ਆ। ਚੱਕਾਈ ਹੱਥ ਲੱਗੇ। ਹਾਂ ਵੀ ਸਾਡੇ ਮੁੰਡਿਆਂ ਚੱਕ ਲਗੇ। ਚੱਕ ਲਗੇ। ਜਦੋਂ ਇੱਥੇ ਆ ਕੇ ਅਸੀਂ ਹਸਪੀਟਲ ਜਦੋਂ ਪਹੁੰਚੇ ਅਸੀਂ ਜਾ ਕੇ ਐਸਐਮ ਨੂੰ ਮਿਲੇ। ਐਸਐਮ ਨੂੰ ਮਿਲੇ। ਵੀ ਸਾਰੇ ਇਹ ਜਿਹੜਾ 26 ਦਾ ਪਰਚਾ ਕਿ ਕੋਈ ਹੋਰ ਬਣ ਰਿਹਾ। ਉਹਨਾਂ ਨੇ ਕਿਹਾ ਜੀ ਵੀ 26 ਦਾ ਜਿਹੜਾ ਪਰਚਾ ਹੈ ਉਹਨਾਂ ਦਾ ਉਹ ਹੈਗਾ ਸੀ ਉਹਦੇ ਲਈ ਮੈਡੀਕਲ ਕਰਾਉਣਾ ਹੈ। ਮੈਂ ਪੂਰਨ ਸਿੰਘ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਪੂਰਨ ਸਿੰਘ ਨਾਲ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਕਿਉਂਕਿ ਉਹਦੇ ਤੇ ਜਿਹੜਾ ਪੈਸਾ ਚੜਿਆ ਹੋਇਆ ਸੀ ਉਹ ਕਿਉਂ ਗੱਲ ਕਰਦਾ ਉਹਨਾਂ ਨੇ ਮੈਨੂੰ ਇਗਨੋਰ ਕੀਤਾ ਜਦੋਂ ਮੈਂ ਉਹਨੂੰ ਕਿਹਾ ਮੈਂ ਕਹਾਂ ਜੀ ਤੁਸੀਂ ਪਬਲਿਕ ਦੀ ਵੀ ਗੱਲ ਸੁਣ ਲਓ ਕੋਈ ਗੱਲ ਨਹੀਂ ਥਾਣੇ ਚੜੇ ਚਲੋ ਉਸ ਤੋਂ ਬਾਅਦ ਦਾ ਸਿਸਟਮ ਹੋਏਗਾ ਉਹਨਾਂ ਨੇ ਐਸਐਚ ਨੂੰ ਜਦੋਂ ਫੋਨ ਕੀਤਾ ਐਸਐਚ ਨੂੰ ਫੋਨ ਜਦੋਂ ਕੀਤਾ ਐਸਐਚ ਨੇ ਜਦੋਂ ਉੱਥੇ ਆਏ ਇਹਨਾਂ ਨੇ ਸਾਡੀਆਂ ਜਿਹੜੀਆਂ ਬੀਬੀਆਂ ਨੇ ਉਹਨਾਂ ਨੂੰ ਦੱਬ ਕੇ ਮਾਰਨੇ ਸ਼ੁਰੂ ਕਰ ਦਿੱਤੇ ਜਿਹੜੇ ਵਿਚਾਰੇ ਜਿਹੜੇ ਸਾਡੇ ਬੰਦੇ ਪਿੰਡਾਂ ਦੇ ਆਏ ਸੀ ਉਹਨਾਂ ਨੂੰ ਦੱਬ ਕੇ ਮਾਰਨੇ ਸ਼ੁਰੂ ਕਰ ਦਿੱਤੇ ਪਰਚੇ ਕਰਦਾਂਗੇ ਮੈਂ ਉਹ ਕਰਦਾਂਗੇ ਮੈਂ ਆ ਕਰਦਾਂਗੀ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਆ ਵੀ ਜੇਕਰ ਤੁਸੀਂ ਇਹ ਗੱਲਾਂ ਕਰਦੇ ਹੋ ਉਹਨਾਂ ਪਰਚਾ ਮੇਰੇ ਤੇ ਕਰ ਦਿਓ ਮੈਂ ਵੀ ਇਹਨਾਂ ਦੇ ਵਿੱਚੇ ਹੀ ਖੜੀ ਹਾਂ ਹਾਂ ਕਹਿੰਦੇ ਕਿ ਫੋਕਾਂਗੇ ਪਰਚਾ ਠੀਕ ਹੈ ਜੀ ਮੈਂ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ ਵੀ ਸਾਡੀ ਗੱਲ ਸੁਣਨ ਉਹਨਾਂ ਨੇ ਮੈਨੂੰ ਗੱਡੀ ਥੱਲੇ ਦੇਣ ਦੀ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਵਿੱਚ ਮੈਂ ਫੇਰ ਵੀ ਰੋਕਣ ਦੀ ਕੋਸ਼ਿਸ਼ ਕੀਤੀ ਉਹ ਮੇਰੇ ਗਲ ਪੈ ਗਏ ਮੈਂ ਸਰਕਾਰ ਜੋਗਾ ਸਾਡੀ ਜਨਾਨੀ ਨੂੰ ਜਿਹੜਾ ਹੈਗਾ ਇੱਕ ਥੱਪੜ ਵੱਜਿਆ ਨਹੀਂ ਮਾਰਿਆ ਹੀ ਗਿਆ ਹੱਥ ਨਹੀਂ ਹੁੰ ਜੇ ਜਿਹੜੀ ਮੈਂ ਕਹਾਂ ਲੋ ਸੱਚੀ ਕਮਾਗੀ ਪਰ ਮੇਰੇ ਗਾਲ ਪਈਏ ਵੇਖੋ ਜੀ ਆ ਐਸੇ ਚੱਕ ਮੇਰੇ ਗਾਲ ਪਈਏ ਮੈਂ ਇੱਕ ਤੁਸੀਂ ਮੌਜੂਦਾ ਸਰਕਾਰ ਦੇ ਵਿੱਚ ਚੇਅਰਮੈਨ ਵੀ ਹੋ ਇੱਕ ਪਾਰਟੀ ਵਲੰਟੀਅਰ ਦੇ ਤੌਰ ਤੇ ਵੀ ਕੰਮ ਕੀਤਾ ਤੁਸੀਂ ਅੱਜ ਤੁਹਾਡੇ ਨਾਲ ਇਸ ਤਰ੍ਹਾਂ ਦਾ ਬਿਹੇਵ ਹੋ ਰਿਹਾ ਤਾਂ ਕੀ ਮੰਨਦੇ ਹੋ ਜੀ ਐ ਸੱਚ ਜਿਹੜੀ ਹੈਗੀ ਐ ਇਸ ਖਾਣੇ ਦੇ ਲਾਇਕ ਨਹੀਂ ਸਾਡੇ ਲੋਕਾਂ ਦੇ ਲਾਇਕ ਨਹੀਂ ਜੇਕਰ ਸਾਡੇ ਲੋਕਾਂ ਦੀ ਸੱਚ ਦੀ ਆਵਾਜ਼ ਉਹ ਨਹੀਂ ਸੁਣਨਗੇ ਤਬ ਬਿਲਕੁਲ ਸਾਨੂੰ ਪ੍ਰਸ਼ਾਸਨ ਨੂੰ ਮੇਰੀ ਇਹ ਬੇਨਤੀ ਹੈ ਇਹ ਐਸਾ ਸਾਨੂੰ ਨਹੀਂ ਚਾਹੀਦਾ ਜਿਹੜੇ ਸਾਡੀਆਂ ਇਹੋ ਜੀਆਂ ਬਜ਼ੁਰਗ ਦੀ ਬੇਇੱਜ਼ਤੀ ਕਰਨ ਸਾਡੇ ਨੌਜਵਾਨ ਬੱਚਿਆਂ ਨੂੰ ਜਾਲੀ ਪਾੜਿਆ ਤੇ ਧੱਕਾ ਨਾ ਬਿਲਕੁਲ ਸਾਨੂੰ ਪ੍ਰਸ਼ਾਸਨ ਦਾ ਇਹੋ ਜਿਹਾ ਐਸਚ ਨਹੀਂ ਚਾਹੀਦਾ ਕੀ ਲੱਗਦਾ ਇਹ ਹਰ ਵਾਰ ਇਹ ਮਹਿਲਾ ਐਸਚਓ ਖਾਣਾ ਮਿੱਠਾ ਸ਼ਗਵਾ ਦਾ ਕਿਉਂ ਰਹਿੰਦੇ ਨੇ ਕਾਰਨ ਹੈ ਜੀ ਕਿਉਂਕਿ ਲਾਲਚੀ ਹੈ ਰੁਪਈਏ ਲੈ ਕੇ ਸਭ ਕੁਝ ਕਰਦੀ ਹੈ ਚਿੱਟੇ ਦਾ ਕੇਸ ਹੈ ਤੁਸੀਂ ਹੁਣ ਵਾਇਰਲ ਵੀਡੀਓ ਹੋਈ ਸੀ ਵੇਖੀ ਹੈ ਤੁਸੀਂ ਜਿਹੜੀ ਅੱਜ ਤੱਕ ਲੋ ਚਿੱਟਾ ਲੈ ਕੇ ਭੱਜ ਗਈ ਸੀ ਕਾਗਜ਼ਾਂ ਵਿੱਚ ਸਹੀ ਸਾਬਤ ਹੋ ਗਈ ਮੈਂ ਤਾਂ ਐਸਐਸਪੀ ਨੂੰ ਇਹ ਰਿਕਵੈਸਟ ਕਰਨਾ ਚਾਹੁੰਦੀ ਆਂ ਵੀ ਦੱਸੋ ਸਾਡੇ ਲੋਕਾਂ ਨੂੰ ਮਾਰਨਾ ਚਾਹੁੰਦੇ ਹੋ ਤੁਸੀਂ ਅਸੀਂ ਨਸ਼ੇ ਦੇ ਵਿਰੋਧ ਦਾ ਮੈਂ ਆਪਣੇ ਪਿੰਡ ਵਿੱਚੋਂ ਦੋ জেল ਵਿੱਚ ਮੁੰਡੇ ਭੇਜੇ ਨੇ ਜੀ ਕਿਹੜੇ ਪਿੰਡ ਨੂੰ ਭੇਜਣ ਮੈਨੂੰ ਦੱਸ ਦਿਓ ਪੰਚਾਇਤ ਸਾਰੀ ਨੂੰ ਬੁਲਾ ਕੇ ਸਰਪੰਚ ਮੈਂ ਆਂ ਆ ਸਾਡੇ ਪਿੰਡ ਦੇ ਦੋ ਗੱਲ ਕਿਉਂਕਿ ਅਸੀਂ ਕਿਉਂ ਨਹੀਂ ਭੇਜੇ ਕਿਉਂਕਿ ਉਹ ਚਿੱਟੇ ਨਾਲ ਮਰਨ ਨਾ ਜੇਲ੍ਹ ਚ ਜਾ ਕੇ ਬਚ ਪੈ ਉਹਨਾਂ ਨੂੰ ਅਸੀਂ ਵਾਪਸ ਲੈ ਆਈਏ ਅਸੀਂ ਆਪਦੇ ਬੱਚਿਆਂ ਦੀ ਜ਼ਿੰਦਗੀ ਬਚਾਉਣੀ ਹੈ ਨਾ ਕਿ ਗਵਾਉਣੀ ਹੈ ਕਿ ਨਹੀਂ ਸਾਡੇ ਬੱਚੇ ਜਿੱਤੇ ਚ ਲੱਗੇ ਹੋਏ ਨੇ ਗੋਲੀਆਂ ਚ ਲੱਗੇ ਹੋਏ ਨੇ ਪਰ ਪ੍ਰਸ਼ਾਸਨ ਜਿਹੜਾ ਗਲਤ ਫਾਇਦਾ ਉਠਾ ਰਿਹਾ ਇਹਨਾਂ ਚੀਜ਼ਾਂ ਦਾ ਗਲਤ ਪਰਚੇ ਪਾ ਰਿਹਾ ਸਾਡੇ ਨੌਜਵਾਨਾਂ 'ਤੇ ਜਿਹੜਾ ਇਨਸੀਡੈਂਟ ਆਇਆ ਗੱਲ ਸਾਹਮਣੇ ਆਈ ਹੈ ਮਹਿਲਾ ਐਸਐਸਓ ਵੱਲੋਂ ਕਿਹਾ ਜਾ ਰਿਹਾ ਕਿ ਡਿਊਟੀ ਤੇ ਵਿਗੜ ਪਾਇਆ ਗਿਆ ਜੀ ਸਾਡੀ ਦੇ ਵਿੱਚ ਵਿਗੜ ਵਿਗੜ ਨਹੀਂ ਕਹਿਣਗੇ ਜਦੋਂ ਚੇਅਰ ਪਰਸਨ ਦੇ ਇੱਕ ਗਾਲ ਪੈ ਰਹੇ ਨੇ ਲੋਕਾਂ ਦੀ ਗੱਲ ਨਹੀਂ ਸੁਣ ਰਹਾ ਤੇ ਗਲਤ ਜਿਹੜਾ 26 ਦਾ ਪਰਚਾ ਕਰਵਾ ਕੇ ਪੈਸੇ ਲੈ ਕੇ ਜਿਹੜਾ ਸੱਚ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲੋਂ ਹੁਣ ਅੱਗੇ ਕੀ ਕਾਰਵਾਈ ਕਰਨ ਜਾ ਰਹੇ ਹੋ ਵੇਖੋ ਜੀ ਜੇ ਘਰ ਐਸਐਸਪੀ ਨੂੰ ਮੇਰੀ ਦੁਖਾਸ ਹੈ ਪਹਿਲੀ ਗੱਲ ਤੈਨੂੰ ਸਸਪੈਂਡ ਕੀਤਾ ਜਾਵੇ ਮੇਰੇ ਗਲ ਪਈ ਹੈ ਮੈਨੂੰ ਵੀ ਲੋਕਾਂ ਨੇ ਬਣਾਇਆ ਜੀ ਲੋਕਾਂ ਨੇ ਬਣਾਇਆ ਮੈਨੂੰ ਵੀ ਜਾਂ ਤੈਨੂੰ ਸਸਪੈਂਡ ਕੀਤਾ ਜਾਵੇ ਜਾਂ ਬਿਲਕੁਲ ਤੁਰੰਤ ਤਨਖਾਹ ਕੀਤਾ ਜਾਵੇ ਨਹੀਂ ਤਾਂ ਬਿਲਕੁਲ ਧਰਨੇ ਵਾਰੀ ਹੋਏਗੀ ਪ੍ਰਸ਼ਾਸਨ ਦੇ ਖਿਲਾਫ ਰਿਟਨ ਤੇ ਸ਼ਿਕਾਇਤ ਕਰਨ ਜਾ ਰਹੇ ਹੋ ਜੀ ਬਿਲਕੁਲ ਕਰਾਂਗੇ ਜੀ ਮੇਰੇ ਗਲ ਪਈ ਹੈ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਸਾਡੇ ਕੋਲ ਵੀਡੀਓ ਸਾਹਮਣੇ ਆਈਆਂ ਨੇ ਹਾਂਜੀ ਜੀ ਮੈਮ ਅੱਜ ਦੇ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਹੰਗਾਮਾ ਹੋਇਆ ਪੁਲਿਸ ਨਾਲ ਲੋਕਾਂ ਨਾਲ ਉਹ ਮਾਮਲਾ ਹੈ ਜੋ ਅੱਜ ਸਿਵਲ ਹਸਪੀਟਲ ਜਿਲ੍ਹਾ ਲਾਲਾਬਾਦ ਵਿੱਚ ਵਗਾਮਾ ਹੋਇਆ ਮੈਂ ਕਿੰਨਾ ਕੰਨ ਦੱਸਣਾ ਚਾਹੁੰਗੀ ਕਿ ਸਾਡੇ ਵੱਲੋਂ ਐਫ ਆਈ ਆਰ ਨੰਬਰ 67 ਮਿਤੀ 28/25 ਦਰਜ ਰਜਿਸਟਰ ਕੀਤੀ ਗਈ ਸੀ ਜੋ 0/ ਪਤਨੀ ਜਨੈ ਅਸੀਂ ਮਦਈ ਮਕਦਮਾ ਨੇ ਥਾੜਾ ਸਿੰਘ ਵਾਲੀ ਚਾਰ ਦੋਸ਼ੀਆਂ ਦੇ ਖਿਲਾਫ ਮਕਦਮਾ ਦਰਜ ਰਜਿਸਟਰ ਕੀਤਾ ਗਿਆ ਸੀ 23/ 23 ਦਾ ਜਿਹਦੇ ਵਿੱਚ ਸਾਨੂੰ 28/25 ਨੂੰ ਰਿਜ਼ਲਟ ਮਸਹੂਲ ਹੋ ਗਿਆ ਡਾਕਟਰੀ ਰਿਪੋਰਟ ਮਸੂਲ ਹੋਈ ਅਕੋਰਡਿੰਗ ਟੂ ਜਿਹੜਾ ਮੈਡੀਕਲ ਰਿਕਾਰਡ ਅਸੀਂ ਐਫ ਆਈ ਆਰ ਦੇ ਵਿੱਚ 326 ਦਾ ਜਨਕੀ 118 ਤੋਂ ਬੀ ਐਨ ਐਸ ਦਾ ਵਾਅਦਾ ਕਰਤਾ ਉਸ ਤੋਂ ਬਾਅਦ ਇਸ ਮੁਕਦਮੇ ਦੇ ਵਿੱਚ ਅਸੀਂ ਅੰਗਰੇਜ਼ ਸਿੰਘ son of ਕਰਨੈਲ ਸਿੰਘ ਨੂੰ ਅਰੈਸਟ ਕੀਤਾ ਅਰੈਸਟ ਕਰਨ ਤੋਂ ਬਾਅਦ ਅਸੀਂ ਉਹਦਾ ਮੈਡੀਕਲ ਕਰਾ ਕੇ ਉਹਨੂੰ ਜੱਜ ਸਾਹਬ ਦੇ ਪੇਸ਼ ਕਰਨਾ ਸੀ ਜਦੋਂ ਅਸੀਂ ਉਹਦਾ ਮੈਡੀਕਲ ਕਰਾਉਣ ਲਈ ਸੀ ਹਰ ਹਸਪਤਾਲ ਜਲਾਲਾਬਾ ਪਹੁੰਚੇ तो उसे पब्लिक ने कट्टे होके साड़ी ड्यूटी दे विच विजन पाना चाहिए ये ये कमांड जो कि सुशील और बट्टी जेल पर समाज कमेटी गुरु और सहायक आते हैं उन लोगों को दोष लाए गए नहीं कुछ ऐसा नहीं था काम के नहीं जी जो भी उन्होंने वालों दोष लगाया गया देखो जी जो मुकदमा दर्ज रजिस्टर किया गया ਸਾਨੂੰ ਨਵੀਂ ਮਕਦਮਾ ਨੇ ਬਿਆਨ ਲਖਾਇਆ ਅਕੋਰਡਿੰਗ ਟੂ ਡਾਕਟਰੀ ਰਿਪੋਰਟ ਜਿਹੜੀਆਂ ਪਹਿਲਾਂ ਸੱਟਾਂ ਸੀ ਉਹਦੇ ਅਕੋਰਡਿੰਗ ਅਸੀਂ ਸੈਕਸ਼ਨ ਲਗਾਏ ਆ ਤੇ ਜਦੋਂ ਬਾਅਦ ਵਿੱਚ ਸਾਨੂੰ ਡਾਕਟਰੀ ਰਿਪੋਰਟ ਮਸੂਲ ਹੋਈ ਐਕਸ-ਰੇ ਰਿਪੋਰਟ ਮਸੂਲ ਹੋਈ ਉਹਦੇ ਅਕੋਰਡਿੰਗ ਅਸੀਂ ਵਾਧਾ ਕੀਤਾ ਹਾਂ ਇਹ ਯੂਨੀਫਾਰਮ ਸੀ ਉਹਨਾਂ ਦੇ ਦੋਸ਼ ਕਰਦੇ ਨੇ ਪੀਆਰ ਪਰਟੀਕੂਲਰ ਆ ਜਾਂਦਾ ਨਹੀਂ ਜੀ ਇਹ ਗੱਲ ਮੇਰੇ ਧਿਆਨ ਵਿੱਚ ਵੀ ਨਹੀਂ ਹੈਗੀ ਕਿ ਜੇ ਕੋਈ ਯੂਜੀਗਲ ਸਾਹਮਣੇ ਆਉਂਦੀ ਉਹ ਆਪਾਂ ਵੈਰੀਫਾਈ ਕਰ ਲੈਨੇ ਆ ਪਰ ਜੇ ਇਹੋ ਜਿਹੀ ਕੋਈ ਗੱਲ ਸਾਹਮਣੇ ਆਉਂਦੀ ਤਾਂ ਇਸ ਚੀਜ਼ ਦਾ ਹੁਣ ਤੱਕ ਤਾਂ ਖੁਲਾਸਾ ਹੋ ਹੀ ਜਾਣਾ ਸੀਗਾ ਤੁਸੀਂ ਕਹਿ ਰਹੇ ਨੇ ਅਸੀਂ ਗੱਡੀ ਰੋਕ ਕੇ ਮੈਲਾ ਜਿਸ ਨੂੰ ਕਰਨ ਦੀ ਕੋਸ਼ਿਸ਼ ਕੀਤੀ ਵੀ ਮਸ ਸਾਡੇ ਤੇ ਗੱਡੀ ਘੜਾਉਣ ਤਾਂ ਕੋਸ਼ਿਸ਼ ਕੀਤੀ ਵੀ ਗਲਤ ਤਰੀਕਾ ਕਰਿਆ ਸਾਡਾ ਮੈਲਾ ਜਿਸ ਤੋਂ ਉਹ ਦੋਸ਼ سنگੀਲ ਦੋਸ਼ ਹੋ ਜਾਇਆ ਜੇਕਰ ਉਹਨਾਂ ਨੇ ਸਾਡੀ ਗੱਡੀ ਨੂੰ ਰੋਕਿਆ ਅਮੀਰ ਖਾਸ ਦੀ ਗੱਡੀ ਨੂੰ ਤਾਂ ਅਸੀਂ ਮੈਡਮ ਨੂੰ ਰਿਕੁਐਸਟ ਕੀਤੀ ਮੈਂ ਮੈਡਮ ਨੂੰ ਰਿਕੁਐਸਟ ਕੀਤੀ ਕਿ ਸਾਡੀ ਗੱਡੀ ਲੰਘ ਲੈਣ ਦਿਓ ਸਾਡੀ ਤੁਸੀਂ ਡਿਊਟੀ ਦੇ ਵਿੱਚ ਵਿਘਨ ਨਾ ਪਾਓ ਪਰ ਮੈਡਮ ਨੇ ਮੇਰੇ ਤੇ ਦੋਸ਼ ਲਗਾਉਣੇ ਸਟਾਰਟ ਕਰ ਦਿੱਤੇ ਕਿ ਮੈਡਮ ਐ ਮੈਨੂੰ ਕਹਿੰਦੀ ਕਿ ਮੈਂ ਤੇਰੇ ਦੇ ਪਰਚਾ ਦੇ ਦੇਣਾ ਐਦਾਂ ਕਰ ਦੇਣਾ ਪਰ ਮੇਰੇ ਵੱਲੋਂ ਉਹਨਾਂ ਕੋਈ ਐਵੇਂ ਦੀ ਸ਼ਬਦਾਵਲੀ ਨਹੀਂ ਬੋਲੀ ਗਈ ਮੇਰੇ ਵੱਲੋਂ ਉਹਨਾਂ ਨੂੰ ਰਿਕੁਐਸਟ ਹੀ ਕੀਤੀ ਗਈ ਸੀ ਕਿ ਸਾਨੂੰ ਆਪਣੀ ਕਾਰਵਾਈ ਕਰਨ ਦਿਓ ਜੇ ਅਗਰ ਜੋ ਵੀ ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਅਸੀਂ ਕੋਈ ਤਖਾ ਕਰ ਰਹੇ ਹਾਂ ਤਾਂ ਆਪਾਂ ਦਫ਼ਤਰ ਬੈਠ ਕੇ ਗੱਲ ਕਰ ਲੈਨੇ ਆਂ ਪਰ ਉਹਨਾਂ ਨੇ ਦਫ਼ਤਰ ਬੈਠ ਤੋਂ ਵੀ ਮਨਾ ਕਰਤਾ ਜੋ ਗੱਲ ਕਰਉਂ ਕੀਤੇ ਕਰੋਗੇ ਪਰ ਅਸੀਂ ਉਸ ਟਾਈਮ ਬੁਸ਼ੀ ਸਾਡੇ ਕੋਲ ਸੀਗਾ ਤਾਂ ਅਸੀਂ ਉਹਨੂੰ ਪੇਸ਼ ਕਰਨਾ ਸੀਗਾ ਤੇ ਜੋ ਕਾਰਵਾਈ ਬਣਦੀ ਸੀ ਉਹ ਕਰਨੀ ਸੀ ਜੋ ਕਦਮਾਂ ਦਾ ਜੋ ਆ ਸੀ ਕਿ ਕਿਸ ਮਕਸਦ ਨੂੰ ਲੈਗ ਹੋਇਆ ਸੀ। ਦੇਖੋ ਜੀ ਇਹਦੇ ਵਿੱਚ ਲੜਾਈ ਹੋਈ ਸੀਗੀ ਲੜਾਈ ਦੇ ਵਿੱਚ ਜੋ ਵੀ ਆਪਾਂ ਨੂੰ ਆਪਕ ਸਾਹਮਣੇ ਆਇਆ ਉਹਦੇ ਅਕੋਰਡਿੰਗ ਕਦਮਾਂ ਨਰਜਿਸਟਰ ਹੋਇਆ। ਜੀ ਕਿ ਕੋਈ ਨਹੀਂ ਬਿਵਾਦ ਸੀਗਾ। ਨਹੀਂ ਜੀ ਇਹਦੇ ਸਾਹਮਣੇ ਤਾਂ ਕੋਈ ਜ਼ਮੀਨੀ ਬਿਵਾਦ ਦਾ ਕੋਈ ਵੀ ਇਹਨਾਂ ਨੇ ਵਹਿਰਵਾ ਨਹੀਂ ਹੈਗਾ ਨਹੀਂ ਹੈ ਜੀ। ਦੀ ਅੱਗੇ ਜਿਸ ਤਰ੍ਹਾਂ ਅੱਜ ਤੁਸੀਂ ਦੱਸਿਆ ਵੀ ਡਿਊਟੀ ਦੇ ਬਿਨਾਂ ਕੋਈ ਕੋਸ਼ਿਸ਼ ਕੀਤੀ ਕੋਈ ਅੱਗੇ ਦੀ ਕਾਰਵਾਈ ਪੁਛਦੇ ਵੱਲੋਂ ਕੀਤੀ ਯਾਰ ਇਹ ਇਹਨਾਂ ਲੋਕਾਂ ਨੇ ਕਿ ਹਾਂਜੀ ਜੋ ਜੋ ਲੋਕਾਂ ਨੇ ਡਿਊਟੀ ਸਰਕਾਰੀ ਡਿਊਟੀ ਦੇ ਬਿਨਾਂ ਕੋਸ਼ਿਸ਼ ਕੀਤੀ ਉਹਦੇ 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 ਸੰਬੰਧੀ ਅਸੀਂ ਮੈਂ ਆਪਣੀ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਜੋ ਵੀ ਮੈਨੂੰ ਮੇਰੇ ਸੀਨੀਅਰ ਅਫਸਰ ਹੁਕਮ ਕਰਨਗੇ ਜੋ ਵੀ ਮੈਨੂੰ ਲਾ ਮੈਨੂੰ ਅਲਾਉ ਕਰੂਗਾ ਉਹ ਕਾਰਵਾਈ ਕੀਤੀ ਜਾਊਗੀ ਕੁਝ ਮੁਲਾਜ਼ਮ ਮਹਿਲਾ ਅਲਾਵਾ ਮੇਨ ਨਾਲ ਉਲਝੇ ਹੋਏ ਵੀ ਦੇਖਾਈ ਦੇ ਰਹੇ ਨੇ ਵੀਡੀਓ ਸਾਹਮਣੇ ਨਹੀਂ ਜੀ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਕੋਈ ਵੀ ਮੁਲਾਜ਼ਮ ਨੇ ਮਹਿਲਾ ਨੂੰ ਕੋਈ ਉਲਝਾਇਆ ਹੋਣਾ इवन ਕਿ ਮਹਿਲਾ ਉਥੋਂ ਦੀ ਗਰਮ ਜਿਹੜੀਆਂ ਲੇਡੀ ਸੀਗੀਆਂ ਉਹ ਸਾਡੇ ਆ ਕੇ ਗੱਲ ਪੈਂਦੇ ਸੀ ਕਿਉਂਕਿ ਪੁਲਿਸ ਬਹੁਤ ਥੋੜੀ ਸੀ ਤੇ ਉਥੇ ਪਬਲਿਕ ਬਹੁਤ ਹੀ ਜ਼ਿਆਦਾ ਇਕੱਠੀ ਹੋਈ ਸੀ